ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇਸ ਵੀਡੀਓ ਵਿੱਚ ਉਸ ਗੁਮਨਾਮ ਹੀਰੋ ਦੀ ਗੱਲ ਕਰਦੇ ਹਾਂ ਜਿਸ ਨੇ ਆਪਣੇ ਟੈਲੈਂਟ ਤੇ ਦੇਸਾਂ ਵਿਦੇਸਾਂ ਵਿੱਚ ਆਪਣੀ ਜਿੱਤ ਦੇ ਝੰਡੇ ਗੱਡੇ। ਸਤਾਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਆਪਣੇ ਆਖਰੀ ਸਾਹ ਲਏ ਅਰਜਨ ਅਵਾਰਡ ਜੇਤੂ ਓਲੰਪੀਅਨ padma shree kaur singh ਜੀ ਨੇ। KAUR SINGH ਦਾ ਜਨਮ ਉੱਨੀ ਸੌ ਅੜਤਾਲੀ ਉਣੰਜਾ ਵਿੱਚ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਸ਼ਹਿਰ ਤੋਂ ਬਾਰਾਂ ਕਿਲੋਮੀਟਰ ਦੂਰ ਪਿੰਡ ਖਨਾਲ ਖੁਰਦ ਵਿੱਚ ਹੋਇਆ ਸੀ। ਬਾਬਾ KAUR SINGH ਚੜ੍ਹਦੀ ਜਵਾਨੀ ਵਿੱਚ ਹੀ ਫੌਜ ਵਿੱਚ ਭਰਤੀ ਹੋ ਗਿਆ ਸੀ। ਫੌਜ ਵਿੱਚ ਭਰਤੀ ਹੋਣ ਦਾ ਇੱਕ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿ ਉਹ ਨਾਲ ਲੱਗਦੇ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਜਿਸ ਨੂੰ ਉਹ ਪਿਆਰ ਕਰਦਾ ਸੀ। ਫੌਜ ਵਿੱਚ ਵੱਡੇ ਅਫਸਰਾਂ ਨੇ ਬਾਬਾ KAUR SINGH ਜੀ ਦੇ ਹਥੌੜੇ ਵਰਗੇ ਹੱਥਾਂ ਤੇ ਫੌਲਾਦੀ ਜੁੱਸੇ ਨੂੰ ਦੇਖਦਿਆਂ ਉਸ ਨੂੰ ਮੁੱਕੇਬਾਜ਼ੀ ਵਿੱਚ ਪਾ ਦਿੱਤਾ ਸੀ। ਉੱਨੀ ਸੌ ਉਨਾਸੀ ਵਿੱਚ ਬਾਬਾ KAUR SINGH ਨੇ ਸੀਨੀਅਰ ਨੈਸ਼ਨਲ ਬਾਕਸਿੰਗ ਚੈਂਪੀਅਨਸ਼ਿਪ ਜਿੱਤੀ ਅਤੇ ਉੱਨੀ ਸੌ ਤਿਰਾਸੀ ਤੱਕ ਲਗਾਤਾਰ ਚਾਰ ਸਾਲ ਇਹ ਖਿਤਾਬ ਆਪਣੇ ਨਾਲ ਰੱਖਿਆ। ਇਸ ਤੋਂ ਬਾਅਦ ਉੱਨੀ ਸੌ ਅੱਸੀ ਵਿੱਚ ਬਾਬਾ KAUR SINGH ਨੇ ਮੁੰਬਈ ਵਿੱਚ ਏਸ਼ੀਅਨ ਮੁੱਕੇਬਾਜ਼ੀ ਚੈਂਪੀਅਨਸ਼ਿਪ ਵਿੱਚ ਗੋਲਡ ਮੈਡਲ ਜਿੱਤਿਆ। ਫਿਰ ਉੱਨੀ ਸੌ ਬਿਆਸੀ ਵਿੱਚ ਬਾਬਾ KAUR SINGH ਨੇ ਦਿੱਲੀ ਵਿੱਚ ਹੋਈਆਂ ਏਸ਼ੀਅਨ ਖੇਡਾਂ ਵਿੱਚ ਹੈਵੀਵੇਟ ਵਰਗ ਵਿੱਚ ਗੋਲਡ ਮੈਡਲ ਜਿੱਤਿਆ। ਉਸੇ ਸਾਲ ਬਾਬਾ KAUR SINGH ਨੂੰ ਖੇਡ ਮੰਤਰਾਲੇ ਦੁਆਰਾ ਅਰਜਨ ਅਵਾਰਡ ਵੀ ਮਿਲਿਆ ਸੀ। ਉੱਨੀ ਸੌ ਤਿਰਾਸੀ ਵਿੱਚ ਭਾਰਤ ਸਰਕਾਰ ਨੇ ਬਾਬਾ KAUR SINGH ਨੂੰ ਭਾਰਤੀ ਖੇਡਾਂ ਵਿੱਚ ਉਹਨਾਂ ਦੇ ਸ਼ਾਨਦਾਰ ਯੋਗਦਾਨ ਲਈ ਪਦਮਾ ਸ਼੍ਰੀ ਨਾਲ ਵੀ ਸਨਮਾਨਿਤ ਕੀਤਾ ਸੀ। ਬਾਬਾ KAUR SINGH ਘਰ ਦੀਆਂ ਤੰਗੀਆਂ ਤਰਾਸਤੀਆਂ ਲੜਦਾ ਹੋਇਆ ਉੱਨੀ ਸੌ ਚੁਰਾਸੀ ਦੀਆਂ ਅਮਰੀਕਾ ਦੇ ਸ਼ਹਿਰ ਲਾਸ ਐਂਜਲਸ ਓਲੰਪਿਕ ਖੇਡਾਂ ਵੀ ਖੇਡ ਆਇਆ ਸੀਗਾ। ਉੱਥੇ ਉਹ ਪਹਿਲੀਆਂ ਦੋ ਬੌਟਾਂ ਜਿੱਤ ਗਿਆ ਸੀ। ਇੱਕ ਵਾਰ ਸਤਾਈ ਜਨਵਰੀ ਉੱਨੀ ਸੌ ਅੱਸੀ ਨੂੰ ਬਾਬਾ KAUR SINGH Delhi ਦੇ ਨੈਸ਼ਨਲ ਸਟੇਡੀਅਮ ਵਿੱਚ ਇੱਕ ਪ੍ਰਦਰਸ਼ਨੀ ਮੈਚ ਦੌਰਾਨ ਦਾ ਮਹਾਨ ਦਾ ਆਲ ਟਾਈਮ ਗ੍ਰੇਟ ਮੁਹੰਮਦ ਅਲੀ ਨਾਲ ਵੀ ਮੁਕਾਬਲਾ ਲੜਿਆ ਸੀ। ਬਾਬਾ KAUR SINGH Muhammad Ali ਬਾਰੇ ਕਹਿੰਦੇ ਹਨ ਕਿ ਉਸ ਦੇ ਮੁੱਕੇ ਬਹੁਤ ਜ਼ੋਰਦਾਰ ਸੀ ਤੇ ਉਸ ਦੀ ਗਤੀ ਹੈਰਾਨੀਜਨਕ ਸੀ। ਭਾਵੇਂ ਉਹ ਮੇਰੇ ਤੋਂ ਕੱਦ ਚੋਂ ਵੇਟ ਚੋਂ ਛੋਟਾ ਸੀ, ਪਰ ਉਹ ਮੈਚ ਦੌਰਾਨ ਇੱਕ ਵਾਰੀ ਵੀ ਹੌਲੀ ਨਹੀਂ ਖੇਡਿਆ ਸੀਗਾ। ਦੋ ਹਜ਼ਾਰ ਸਤਾਰਾਂ ਵਿੱਚ ਬਾਬਾ KAUR SINGH ਜ਼ਿਆਦਾ ਬਿਮਾਰ ਹੋ ਗਏ ਸੀ। ਕਿਸੇ ਸਰਕਾਰ ਜਾਂ ਲੀਡਰ ਨੇ ਖਬਰ ਨਾ ਲਈ, ਪਰ ਬਾਲੀਵੁੱਡ ਐਕਟਰ ਸ਼ਾਹਰੁਖ ਖਾਨ ਸਾਹਿਬ ਨੇ ਬਾਬੇ ਨੂੰ ਪੰਜ ਲੱਖ ਦੀ ਸਹਾਇਤਾ ਦਿੱਤੀ ਤਾਂ ਜਾ ਕੇ ਬਾਬੇ ਨੇ ਹਸਪਤਾਲਾਂ ਦੇ ਬਿੱਲ ਭਰੇ। ਪਿੰਡਾਂ 'ਚੋਂ ਉੱਠ ਕੇ ਅੰਤਰਰਾਸ਼ਟਰੀ ਪੱਧਰ ਤੇ ਧਾਕ ਪਾਉਣ ਵਾਲੇ ਮਹਾਨ ਬਾਕਸਰ ਨੇ ਸਤਾਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਹਸਪਤਾਲ ਵਿੱਚ ਆਪਣੀ ਆਖਰੀ ਸਾਹ ਲਈ ਤੇ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਉਸ ਅਕਾਲ ਪੁਰਖ ਦੀ ਝੋਲੀ ਵਿੱਚ ਜਾ ਬੈਠੇ। ਹਾਂਜੀ ਮੇਰੇ ਦੋਸਤੋ ਮਿੱਤਰੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸੋ ਅਤੇ ਵੀਡੀਓ ਨੂੰ ਲਾਈਕ ਅਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਵਿੱਚ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਤੇ ਨਾਲ ਦੀ ਨਾਲ ਹੀ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਸੁਣਨ ਨੂੰ ਮਿਲ ਸਕਣ। ਧੰਨਵਾਦ ਦੋਸਤੋ।